ਸਭ ਤੋਂ ਪ੍ਰਥਮ ਨੰਬਰ ਤੇ ਜਿਹੜਾ ਪੁੱਤਰ ਆਉਂਦਾ ਹੈ ਨਾ ਵਿਕਾਰਾਂ ਦੇ ਵਿੱਚੋਂ, ਉਹ ਹੈ ਕਾਮ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਾਮ ਨੂੰ ਸੰਬੋਧਨ ਹੋ ਕੇ ਪਤਾ ਕੀ ਕਹਿੰਦੇ? ਮਹਾਰਾਜ ਸਾਹਿਬ ਜੀ ਕਹਿੰਦੇ, ਹੇ ਕਾਮੰ ਨਰਕ ਬਿਸਰਾਮੰ। ਬੜੇ ਧਿਆਨ ਨਾਲ ਸਮਝਣਾ। ਮਹਾਰਾਜ ਸਾਹਿਬ ਜੀ ਕਹਿੰਦੇ, ਹੇ ਕਾਮ, ਮੈਂ ਤੈਨੂੰ ਇੱਕ ਗੱਲ ਦੱਸਾਂ। ਮਹਾਰਾਜ ਵਕਾਰ ਨੂੰ ਕਹਿੰਦੇ। ਪਾਤਸ਼ਾਹ ਜੀ ਕਹਿੰਦੇ, ਤੈਨੂੰ ਗੱਲ ਦੱਸਾਂ। ਉਹਨੇ ਆਖਿਆ, ਦੱਸੋ। ਮਹਾਰਾਜ ਸਾਹਿਬ ਜੀ ਕਹਿੰਦੇ, ਜਿਹੜੀ ਜਗ੍ਹਾ ਤੇ ਤੇਰਾ ਟਿਕਾਣਾ ਹੋ ਜਾਂਦਾ ਹੈ ਨਾ, ਤੂੰ ਉਸ ਬੰਦੇ ਦਾ ਟਿਕਾਣਾ ਫਿਰ ਨਰਕ 'ਚ ਕਰਾ ਦੇਣਾ। ਫਿਰ ਸਮਝੋ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ, ਜਿਸ ਦੇ ਹਿਰਦੇ ਦੇ ਅੰਦਰ ਕਾਮ ਆ ਕੇ ਬਹਿ ਗਿਆ, ਉਸ ਬੰਦੇ ਨੂੰ ਕਿਸੇ ਤੋਂ ਇਹ ਪੁੱਛਣ ਦੀ ਲੋੜ ਨਹੀਂ ਕਿ ਮੇਰਾ ਮਰਨ ਤੋਂ ਬਾਅਦ ਟਿਕਾਣਾ ਕਿੱਥੇ ਹੋਏਗਾ। ਮਹਾਰਾਜ ਨੇ ਆਖਿਆ, ਉਸ ਬੰਦੇ ਦੀ ਆਤਮਾ, ਉਹਦੀ ਰੂਹ ਇਹ ਕਲੀਅਰ ਹੈ ਕਿ ਉਹਨੇ ਨਰਕ 'ਚ ਹੀ ਜਾਣਾ। ਫਿਰ ਸਮਝੋ, ਮਹਾਰਾਜ ਕਹਿੰਦੇ, ਹੇ ਕਾਮੰ ਨਰਕ ਬਿਸਰਾਮੰ। ਫਿਰ ਮਹਾਰਾਜ ਕਹਿੰਦੇ, ਬਹੁ ਜੋਨੀ ਭਰਮਾਵਣੈ। ਪਾਤਸ਼ਾਹ ਜੀ ਕਹਿੰਦੇ, ਹੇ ਕਾਮ, ਤੂੰ ਏਦਾਂ ਦਾ ਹੈ ਕਿ ਜਿਸ ਬੰਦੇ ਦੇ ਅੰਦਰ ਤੂੰ ਟਿਕ ਜਾਣਾ ਆ ਕੇ, ਮਹਾਰਾਜ ਕਹਿੰਦੇ ਉਸ ਬੰਦੇ ਨੂੰ ਪਤਾ ਨਹੀਂ ਕਿੰਨੀਆਂ ਕੁ ਜੂਨਾਂ 'ਚ ਫਿਰ ਤੂੰ ਚੱਕਰ ਕਟਾ ਦੇਣਾ। ਕਾਮ ਬਿਰਤੀ ਏਡੀ ਭੈੜੀ ਹੈ ਵੀ ਜੇ ਸਾਡੇ ਅੰਦਰ ਟਿਕ ਗਈ, ਇਹ ਪ੍ਰਬਲ ਹੋ ਗਈ ਨਾ, ਬੰਦਾ ਹਰ ਕਿਸੇ ਨੂੰ ਵੇਖ ਕੇ ਕਾਮ ਦਾ ਪਰਣਾ ਪੈਦਾ ਕਰੇ ਜਾਵੇ ਅੰਦਰ। ਮਹਾਰਾਜ ਨੇ ਆਖਿਆ, ਫਿਰ ਇਹ ਤੈਨੂੰ ਨਰਕ 'ਚ ਖੜੇਗੀ ਬਿਰਤੀ। ਤੇ ਯਾਦ ਰੱਖ, ਜੇ ਤੇਰੇ ਅੰਦਰ ਕਾਮ ਨੇ ਪੱਕਾ ਟਿਕਾਣਾ ਕਰ ਲਿਆ, ਹਰ ਕਿਸੇ ਨੂੰ ਵੇਖ ਕੇ ਤੇਰੇ ਅੰਦਰ ਵਾਸਨਾ ਪੈਦਾ ਹੋ ਗਈ, ਤੇ ਫਿਰ ਮਹਾਰਾਜ ਨੇ ਆਖਿਆ, ਇਹ ਤੈਨੂੰ ਬਹੁਤ ਜੂਨਾਂ 'ਚ ਘੁਮਾਏਗੀ। ਹੇ ਕਾਮੰ ਨਰਕ ਬਿਸਰਾਮੰ ਬਹੁ ਜੋਨੀ ਭਰਮਾਵਣੈ ਚਿਤ ਹਰਣੰ ਤ੍ਰੈ ਲੋਕ ਗਮਿਆ। ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਇਹ ਕਾਮ ਇੰਨੀ ਭੈੜੀ ਚੀਜ਼ ਹੈ, ਬਾਦਸ਼ਾਹ ਜੀ ਕਹਿੰਦੇ ਤਿੰਨਾਂ ਲੋਕਾਂ ਦੇ ਵਿੱਚ ਬੈਠੇ ਹੋਏ ਵੱਡੇ ਵੱਡੇ ਦੇਵੀ ਦੇਵਤੇ ਤਪੱਸਿਆ ਕਰਨ ਵਾਲੇ, ਇਹ ਉਹਨਾਂ ਦੇ ਚਿੱਤ ਨੂੰ ਚੁਰਾ ਲੈਂਦਾ ਹੈ। ਮਨੁੱਖ ਕੋਈ ਦੇਵੀ ਦੇਵਤਾ ਬੈਠਾ ਪਰਮਾਤਮਾ ਦੀ ਤਪੱਸਿਆ ਦੇ ਵਿੱਚ, ਤੇ ਮਹਾਰਾਜ ਨੇ ਆਖਿਆ ਕਾਮ ਇੱਕ ਛਿਨ ਵਿੱਚ ਉਹਦੀ ਤਪੱਸਿਆ ਨੂੰ ਖਤਮ ਕਰ ਦਿੰਦਾ ਹੈ। ਚਿਤ ਹਰਣੰ ਤ੍ਰੈ ਲੋਕ ਗਮਿਅੰ ਜਪ ਤਪ ਸੀਲ ਬਿਦਾਰਣੈ। ਫਿਰ ਮਹਾਰਾਜ ਕਹਿੰਦੇ ਅਲਪ ਸੁਖ ਅਵਿੱਤ ਚੰਚਲ ਊਚ ਨੀਚ ਸਮਾਵਣੈ। ਮਹਾਰਾਜ ਸਾਹਿਬ ਨੇ ਆਖਿਆ ਜਾਂ ਤੇ ਹੋਵੇ ਵੀ ਕਾਮ ਦਾ ਸੁੱਖ ਬੜਾ ਲੰਮਾ ਸਮਾਂ ਚੱਲਣ ਵਾਲਾ, ਵੀ ਇਹਨੇ ਸਾਲਾਂ ਦੇ ਸਾਲ ਚੱਲੀ ਜਾਣਾ ਹੈ ਮਨੁੱਖ ਨੂੰ। ਮਹਾਰਾਜ ਨੇ ਆਖਿਆ ਮੇਰੇ ਮਨ ਇਹ ਵੀ ਚੇਤੇ ਰੱਖ ਕਿ ਜਿਹੜਾ ਕਾਮ ਦਾ ਸੁੱਖ ਹੈ ਉਹ ਹੈ ਵੀ ਇੱਕ ਛਿਨ ਪਲ ਦਾ, ਉਹਦਾ ਆਨੰਦ ਰਸ ਜਿਹੜਾ ਕਿ ਇੱਕ ਛਿਨ ਪਲ ਦਾ ਵਾ। ਮਹਾਰਾਜ ਸਾਹਿਬ ਜੀ ਫਿਰ ਕਹਿੰਦੇ ਨੇ ਚਿਤ ਹਰਣੰ ਤ੍ਰੈ ਲੋਕ ਗਮਿਅੰ ਜਪ ਤਪ ਸੀਲ ਪਦਾਰਨੇ ਅਲਪ ਸੁਖ। ਮਹਾਰਾਜ ਕਹਿੰਦੇ ਸੁੱਖ ਹੈ ਇਹਦਾ ਬਹੁਤ ਥੋੜਾ, ਅਵਿੱਤ ਚੰਚਲ। ਮਹਾਰਾਜ ਨੇ ਆਖਿਆ ਪਰ ਜਿਹੜੇ ਇਹਦੇ ਨਿੱਕੇ ਜਿਹੇ ਸੁੱਖ ਨਾਲ ਅੰਦਰ ਚੰਚਲਤਾ ਪੈਦਾ ਹੁੰਦੀ ਉਹ ਨੀਚ ਨੀਚ ਸਮਾਵਣੇ। ਮਹਾਰਾਜ ਨੇ ਆਖਿਆ ਉਹ ਬੜੇ ਬੜੇ ਉੱਚੀ ਅਵਸਥਾ ਵਾਲਿਆਂ ਨੂੰ ਚੁੱਕ ਕੇ ਲਿਆ ਕੇ ਵੀ ਥੱਲੇ ਸੁੱਟ ਦਿੰਦਾ।
ਅਲਪ ਸੁਖ ਅਵਿੱਤ ਚੰਚਲ ਊਚ ਨੀਚ ਸਮਾਵਣੇ ਤਬ ਭੈ ਵਿਮੁਚਤ ਸੰਸਾਰ ਸਾਗਰ। ਮਹਾਰਾਜ ਕਹਿੰਦੇ, ਹੇ ਪ੍ਰਮਾਤਮਾ, ਜਿਹੜਾ ਤੈਨੂੰ ਵਿਸਰ ਗਿਆ, ਸੱਚੀ ਗੱਲ ਇਹ ਹੈ ਵੀ ਉਸ ਬੰਦੇ ਦੇ ਕਾਮ ਨੂੰ ਅੰਦਰ ਨੇ ਭੜਕਾਉਣਾ ਹੀ ਭੜਕਾਉਣਾ, ਇਹ ਨਹੀਂ ਵੀ ਉਹ ਟਿਕ ਜਾਏਗਾ।